ਕੇ ਜ਼ਮੀਨ ਦੀ ਬੋਲੀ ਦੇ ਸਕਦੇ ਹਨ। ਵੱਧ ਬੋਲੀ ਦੇਣ ਵਾਲੇ ਨੂੰ ਬੈਂਕ ਵੱਲੋਂ ਜ਼ਮੀਨ ਦੇ ਦਿੱਤੀ ਜਾਵੇਗੀ।
ਹਾਏ, ਸਮਝ ਨਹੀਂ ਆਉਂਦੀ ਕੀ ਕਰਾਂ, ਕਿੱਧਰ ਨੂੰ ਚਲਾ ਜਾਵਾਂ। ਬਿਮਾਰੀ ਨੇ ਘਰ ਧੋ ਕੇ ਸੁੱਟ ਦਿੱਤਾ ਏ ਤੇ ਸਰਜੀਤ ਕੌਰੇ, ਤੂੰ ਵੀ ਨਹੀਂ ਬਚ ਸਕੀ। ਆਹ ਨਿੱਕੀ ਜਿਹੀ ਜਾਨ ਮੇਰੇ ਕੋਲ ਛੱਡ ਕੇ ਤੂੰ ਤੇ ਰੱਬ ਦੇ ਘਰ ਜਾ ਕੇ ਚਰਖਾ ਡਾਹ ਲਿਆ। ਸ਼ਾਹ ਦਾ ਕਰਜ਼ਾ, ਬੈਂਕ ਦਾ ਵਿਆਜ, ਇੱਕ ਖੱਤਾ ਵਾ, ਦੋਵੇਂ ਵਾਹੁਣ ਨੂੰ ਫਿਰਦੇ ਨੇ। ਬਾਪੂ ਸੱਚ ਹੀ ਆਖਦਾ ਹੁੰਦਾ ਸੀ, ਇਹ ਜ਼ਿੰਦਗੀ ਗੱਤਕੇ ਦੀ ਖੇਡ ਵਰਗੀ ਆ। ਕਿਸਮਤ ਤੇ ਗਰੀਬੀ ਬੰਦੇ ਤੇ ਕਿੱਧਰੋਂ ਕਿੱਧਰੋਂ ਵਾਰ ਕਰਦੀ ਆ, ਕੋਈ ਸਮਝ ਨਹੀਂ ਆਉਂਦੀ, ਕੋਈ ਸਮਝ ਨਹੀਂ ਆਉਂਦੀ। ਹੁਣ ਮੈਂ ਕਿੱਧਰ ਨੂੰ ਜਾਵਾਂ, ਮੈਨੂੰ ਵੀ ਕੋਈ ਸਮਝ ਨਹੀਂ ਆਉਂਦੀ।